ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਲਖਮੀਰਪੁਰਾ, ਡਿਸਟ੍ਰਿਕਟ ਜੋ ਫਿਰੋਜ਼ਪੁਰ, ਤਹਿਸੀਲ ਇਹਨੂੰ ਗੁਰੂ ਹਰਸਹਾਏ ਲੱਗਦੀ ਆ। ਇਹ ਅੰਕਲ ਜੀ ਦੇ ਮੱਝ ਦੇ ਆਪਾਂ ਜੋ ਕਿ ਲਕਸ਼ਮੀ ਡੇਰੀ ਫਾਰਮ ਸਿਕੰਦਰ ਬੁੱਲ ਦਾ ਜੋ ਕਿ ਝੋਟੇ ਦਾ ਜੋ ਕਿ ਆਪਾਂ ਟੀਕਾ ਭਰਿਆ। ਤੇ ਪਹਿਲਾਂ ਵੀ ਆਪਾਂ ਇਹਨਾਂ ਦੀ ਮੱਝ ਦੇ ਇਹ ਸੀਮਨ ਭਰਿਆ ਸੀ ਸਿਕੰਦਰ ਦਾ ਲਕਸ਼ਮੀ ਡੇਰੀ ਫਾਰਮ ਦਾ। ਇਹਨੇ ਕੱਟੀ ਨੂੰ ਜਨਮ ਦਿੱਤਾ ਹੈ ਤੇ ਕੱਟੀ ਦਾ ਹਾਈਟ ਵਗੈਰਾ, ਕੱਦ ਵਗੈਰਾ ਵੀ ਕਾਫੀ ਚੰਗਾ ਹੈ। ਲਓ ਤੁਹਾਨੂੰ ਪਹਿਲਾਂ ਅੰਕਲ ਜੀ ਨਾਲ ਮਿਲਾਉਣੇ ਆ। ਅੰਕਲ ਜੀ ਨੂੰ ਕਾਫੀ ਨੌਲੇਜ ਹੈ ਪਸ਼ੂਆਂ ਦੀ, ਤੇ ਪਹਿਲਾਂ ਉਹਨਾਂ ਦਾ ਆਪਾਂ ਨਾਮ ਪੁੱਛਦੇ ਹਾਂ। ਹਾਂਜੀ ਅੰਕਲ ਜੀ।
ਹਾਂਜੀ, ਮੇਰਾ ਨਾਮ ਹੈ ਜੀ ਪੂਰਨ ਸਿੰਘ, ਪਿੰਡ ਲਖਮੀਰਪੁਰਾ ਜੀ।
ਠੀਕ ਠੀਕ ਆ ਜੀ।
ਤੇ ਸ਼ੌਂਕ ਨਾਲ ਕੰਮ ਕਰੀਦਾ ਜੀ।
ਠੀਕ ਆ ਜੀ।
ਤੇ ਇਹ ਮੱਝ ਨੂੰ ਮੈਂ ਸਿਕੰਦਰ ਦਾ ਟੀਕਾ ਭਰਾਇਆ ਸੀ ਪਹਿਲਾਂ, ਤੇ ਕੱਟੀ ਵੀ ਰੱਬ ਨੇ ਦਿੱਤੀ ਹੈ ਬਹੁਤ ਵਧੀਆ ਟੌਪ ਦੀ, ਸਿਕੰਦਰ ਦੀ।
ਆ ਠੀਕ ਹੈ ਜੀ। ਠੀਕ ਆ, ਸਾ- ਸਾਰੀ ਕਾਲੀ ਸ਼ਾਹ ਆ।
ਕਾਲੀ ਸ਼ਾਹ ਕੱਟੀ ਹੈ।
ਠੀਕ ਆ। ਇਹ ਸਿਕੰਦਰ ਝੋਟਾ ਜੋ ਕਿ ਲਕਸ਼ਮੀ ਡੇਰੀ ਫਾਰਮ।
ਆਹ ਇਹ ਸਿਕੰਦਰ ਦੀ ਕੱਟੀ ਹੈ, ਸਿਕੰਦਰ ਝੋਟੇ ਦੀ।
ਠੀਕ ਆ। ਠੀਕ, ਕੱਦ ਵਗੈਰਾ ਵੀ ਚੰਗਾ ਤੇ ਮਗਰ ਪੁੱਠਾ ਵੀ ਚੰਗਾ।
ਤੇ ਹਾਂ, ਹੁਣ ਇਹ ਮੱਝ ਨੂੰ ਭਰਾਇਆ ਅੱਜ ਸਿਕੰਦਰ ਦਾ।
ਠੀਕ ਆ। ਠੀਕ ਹੈ ਜੀ, ਤੁਹਾਡੀ ਡਿਮਾਂਡ ਤੇ ਭਾਈ ਫਿਰ ਸਿਕੰਦਰ ਦਾ ਭਰਤਾ ਜੀ ਇਹਨੂੰ ਟੀਕਾ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਮੱਝ ਆਪਣੀ ਕਿੰਨਾ ਦੁੱਧ ਕੱਢ ਜਾਂਦੀ ਅੰਕਲ ਜੀ?
ਇਹ ਮੱਝ ਦਾ ਦੁੱਧ ਜੀ ਪਹਿਲਾਂ ਮੈਂ ਚੌਦਾਂ ਕਿਲੋ ਚੋਇਆ ਇਹਦੇ ਥੱਲੇ, ਤੇ ਇਹਨਾਂ ਕੀ ਇਹਦੇ ਥੱਲੋਂ ਕੱਢੀ ਜਾਂਦਾ।
ਠੀਕ ਆ। ਅੱਛਾ, ਚੌਦਾਂ ਕੁ ਲੀਟਰ ਦੇ ਕਰੀਬ ਇਹ ਥੱਲੇ ਆ।
ਹਾਂ, ਇਹਦਾ ਦੋ ਥਣ ਕੱਟੀ ਨੂੰ ਛੱਡ ਕੇ ਤੇ ਪੰਜ ਛੇ ਕਿਲੋ ਚੋ ਲੈਂਦਾ ਮੈਂ।
ਪੰਜ ਛੇ ਕਿਲੋ। ਤੁਹਾਨੂੰ ਤੁਸੀਂ ਉਦੋਂ ਮੇਰੇ ਕਹਿਣ ਤੇ ਸਿਕੰਦਰ ਦਾ ਟੀਕਾ ਭਰਾਇਆ, ਉਹ ਆਪਾਂ ਜਿਹੜੀ ਕੱਟੀਆਂ ਕੁਟੀਆਂ ਪਿੱਛੇ ਆਈਆਂ ਆਪਣੇ ਹੱਥਾਂ ਦੀਆਂ ਸਿਕੰਦਰ ਲਕਸ਼ਮੀ ਡੇਰੀ ਫਾਰਮ ਝੋਟੇ ਦੀਆਂ, ਪਹਿਲੇ ਸੂਏ ਸੋਲਾਂ ਸੋਲਾਂ ਲੀਟਰ ਦੇ ਕਰੀਬ ਜੋ ਕਿ ਦੁੱਧ ਕੱਢ ਰਹੀਆਂ।
ਹਾਂ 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 ਹਾਂ
ਤੇ ਅੰਕਲ ਜੀ ਨੂੰ ਆਪਾਂ ਦੱਸਿਆ, ਅੰਕਲ ਜੀ ਨੇ ਆਪਣੇ ਤੋਂ ਸੀਮਨ ਭਰਾਇਆ। ਤੇ ਇਹ ਅੰਕਲ ਜੀ ਦੁੱਧ ਦਾ ਵੀ ਮਾੜਾ ਮੋਟਾ ਕੰਮ ਕਰ- ਕਰਦੇ ਅੰਕਲ ਦੁੱਧ ਦਾ ਵੀ?
ਕਰਦੇ, ਦੁੱਧ ਦਾ ਕੰਮ ਕਰਦੇ, ਉਹ ਵੀ ਸ਼ੌਂਕ ਦਾ ਹੈ ਜੀ, ਕੋਈ ਹੈ ਨਹੀਂ ਸ਼ੌਂਕ ਦਾ ਦੁੱਧ।
ਠੀਕ ਆ, ਦੁੱਧ ਦਾ ਵੀ ਕੰਮ ਕਰਦੇ ਵੀ। ਠੀਕ ਆ, ਸ਼ੌਂਕ ਦਾ।
ਹਾਂਜੀ
ਠੀਕ ਆ। ਜਿਹੜੀ ਬਰੀਡ ਤੁਹਾਡੇ ਕੋਲ ਮੁਰ੍ਹਾ ਨਸਲ ਦੀ ਸਾਰੀ ਹੈ ਨਾ?
ਹਾਂਜੀ ਹਾਂਜੀ, ਇਹ ਮੋਹਰਾ ਨਸਲ ਹੀ ਮੋਹਰਾ ਨਸਲ।
ਠੀਕ ਆ। ਤੇ ਇਹਨਾਂ ਨੂੰ ਖੁਰਾਕ ਵਗੈਰਾ ਕੀ ਦਿੰਦੇ ਅੰਕਲ ਜੀ?
ਖੁਰਾਕ ਜੀ ਵੜੇਵਿਆਂ ਦੀ ਖਲ, ਸਰੋਂ ਦੀ ਖਲ ਤੇ ਫੀਡ ਇਹ ਚੱਲਦੀ, ਬਾਕੀ ਹਰਾ ਚਾਰਾ ਚੱਲੀ ਜਾਂਦਾ।
ਠੀਕ ਆ। ਠੀਕ ਆ। ਤੇ ਆਪਦੀ ਬਣਾਉਂਦੇ ਕਿ?
ਤੇ ਇਹਨੂੰ ਨਹੀਂ, ਮੈਂ ਆਪਦੀ ਪਹਿਲਾਂ ਬਣਾਉਂਦਾ ਸੀ, ਹੁਣ ਨਹੀਂ ਬਣਾਉਂਦਾ। ਹੁਣ ਐਤਕੀ ਇਹਨੂੰ ਦਸ ਕਿਲੋ ਘਿਓ ਤੇ ਦੋ ਮਣ ਕਣਕ ਦਲੀਆ ਬਣਾ ਕੇ ਚਾਰੀ ਹੈ, ਤੇ ਸੌਂਫ, ਜਵੈਣ, ਚਿੱਟਾ ਜਿਹੜਾ ਜੀਰਾ ਤੇ ਮੇਥਰੇ ਪਹਿਲਾਂ ਉਹ ਸੂਣ ਨੂੰ ਪਾਇਆ।
ਠੀਕ ਆ। ਇਹ ਸੂਣ ਤੋਂ ਸੂਣ ਤੋਂ ਪਹਿਲਾਂ ਪਾਇਆ ਸੀਗਾ?
ਪਹਿਲਾਂ ਪਹਿਲਾਂ ਸੂਣ ਮਹੀਨਾ ਪਹਿਲਾਂ ਸ਼ੁਰੂ ਕਰਤਾ ਸੀ। ਮਣ ਕਣਕ ਪਹਿਲਾਂ ਚਰਾਤੀ ਹੈ ਤੇ ਮਣ ਹੁਣ ਬਣੀ ਬਣੀ ਬਣਾਈ ਪਈ ਹੈ, ਤੇ ਮਣ ਦਾ ਇਹਦਾ ਹੁਣ ਦਲੀਆ ਬਣਾ।
ਦੁਬਾਰਾ ਦੁਬਾਰਾ ਦੱਸੋ ਫਾਰਮਰ ਨੂੰ, ਜਿਹੜਾ ਮੰਨ ਲਓ ਜਿਹੜੀ ਜਿਹੜੀ ਚੀਜ਼ ਤੁਸੀਂ ਪਾਈ ਨਾ ਪਹਿਲਾਂ ਸੂਣ ਤੋਂ, ਮੰਨ ਲਓ ਜਿਵੇਂ ਤੁਸੀਂ ਮੈਂ ਵੇਖਿਆ।
ਇੱਕ ਕਿਲੋ ਚਿੱਟਾ ਜੀਰਾ, ਇੱਕ ਕਿਲੋ ਸੌਂਫ, ਇੱਕ ਕਿਲੋ ਜਵੈਣ ਤੇ ਜਿਹੜਾ ਘਰ ਦਾ ਗੁੜ ਸੀ ਮੇਰਾ, ਉਸ ਤਰ੍ਹਾਂ ਖੰਡ ਲਿਆਈ ਦੀ ਏ, ਪਰ ਮੇਰਾ ਘਰ ਦਾ ਗੁੜ ਸੀ ਕਾਲਾ ਉਹ, ਤੇ ਦਲੀਏ ਜਿਹੜੀ ਮਣ ਮੈਂ ਕਣਕ ਪਹਿਲਾਂ ਦਲਾਈ ਸੀ ਤੇ ਉਹ ਦਲੀਆ ਬਣਾ ਕੇ ਇਹਨੂੰ ਪਾਉਂਦੇ ਰਹੇ ਆ।
ਠੀਕ ਆ ਜੀ। ਠੀਕ ਆ। ਠੀਕ ਆ। ਠੀਕ ਆ। ਠੀਕ ਹੈ ਜੀ। ਠੀਕ ਆ। ਆ ਠੀਕ ਆ।
ਪਰ ਜਿਹੜਾ ਪਹਿਲਾਂ ਪਾਉਂਦੇ ਰਹੇ ਉਹਦੇ ਵਿੱਚ ਗੁੜ ਨਾ ਮਾਤਰ ਪਾਉਂਦੇ ਰਹੇ ਆ।
ਠੀਕ ਆ।
ਤੇ ਜਿਹੜੇ ਹੁਣ ਮੈਂ ਇਹਨੂੰ ਜਿੱਦਣ ਸੂਈ ਏ, ਇਹਨੂੰ ਪੰਜ ਦਿਨ ਅਸੀਂ ਫੁੱਲ ਗੁੜ ਪਾ ਕੇ ਤੇ ਇਹਨੂੰ ਬਣਾਇਆ, ਹੁਣ ਨਾ ਮਾਤਰ ਗੁੜ ਫਿਰ ਕਰਤਾ, ਕਿਉਂਕਿ ਜਿਹੜਾ ਗੁੜ ਦੀ ਤਸੀਰ ਹੈ ਨਾ, ਉਹ ਦੁੱਧ ਨੁਕਸਾਨ ਕਰੇਗੀ ਸਗੋਂ।
ਹੂੰ ਹੂੰ ਠੀਕ ਹੈ। ਠੀਕ ਆ।
ਹਾਂ, ਦੁੱਧ ਨਾ ਮਾਤਰ ਗੁੜ ਪਾ ਕੇ ਬਾਕੀ ਚੀਜ਼ਾਂ ਜਿਹੜੀਆਂ ਰਲਾ ਕੇ ਉਹ ਦਲੀਆ ਡੇਲੀ ਇਹਨੂੰ ਸ਼ਾਮ ਨੂੰ ਇਸ ਵੇਲੇ ਪਾਈਦਾ।
ਅਬ ਜ਼ਿਆਦਾ ਗੁੜ ਪਾਉਣ ਨਾਲ ਕਿ ਭਾਲ ਵਗੈਰਾ ਵੀ ਆਏ ਨਹੀਂ ਥਣਾਂ ਤੇ।
ਭਾਲ ਵਗੈਰਾ ਪਹਿਲਾਂ ਪੰਜ ਦਿਨ ਪਾ ਕੇ ਭਾਲ ਆ ਜਾਂਦੀ ਹੈ, ਮੈਲਾ ਜਿਹੜਾ ਸੱਟਿਆ ਜਾਂਦਾ।
ਠੀਕ ਆ। ਠੀਕ ਆ।
ਪੰਜਾਂ ਦਿਨਾਂ ਤੋਂ ਬਾਅਦ ਜੇ ਆਪਾਂ ਵਾਫਰ ਜ਼ਿਆਦਾ ਗੁੜ ਪਾਵਾਂਗੇ ਤੇ ਦੁੱਧ ਦਾ ਨੁਕਸਾਨ ਹੈ।
ਹੂੰ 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 ਠੀਕ ਆ।
ਉਸ ਤੋਂ ਬਾਅਦ ਤਾਂ ਇਕੱਲਾ ਜੀਰਾ, ਜਵੈਣ ਤੇ ਸੌਂਫ ਤੇ ਦਲੀਆ, ਬਸ ਇਹ ਚੱਲਦੀ।
ਠੀਕ ਆ। ਵੀ ਜ਼ਿਆਦਾ ਦੁੱਧ ਤੁਸੀਂ ਲੈਣ ਇਹ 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 ਚੀਜ਼ ਪਾਉਂਦੇ ਆ, ਤੇ ਸੂਣ ਤੋਂ ਪਹਿਲਾਂ ਵੀ ਇਹੀ ਪਾਉਂਦੇ?
ਦੁੱਧ ਜ਼ਿਆਦਾ ਨਹੀਂ ਇਹ ਸੂਣ ਤੋਂ ਪਹਿਲਾਂ ਮਤਲਬ ਜਿਵੇਂ ਪਾਈਆ ਜਾਂ ਡੇਢ ਅੱਧਾ ਕਿਲੋ, ਤੇ ਸੂਈ ਤੋਂ ਬਾਅਦ ਕਿਲੋ ਕਿਲੋ।
ਠੀਕ ਹੈ। ਠੀਕ ਆ।
ਹਾਂਜੀ
ਠੀਕ ਆ। ਠੀਕ ਹੈ ਅੰਕਲ ਜੀ। ਲਓ ਜੀ, ਆਪਣੇ ਤੋਂ ਕਿਸੇ ਨੇ ਲਕਸ਼ਮੀ ਡੇਰੀ ਫਾਰਮ ਦਾ ਜੋ ਕਿ ਸੀਮਨ ਭਰਾਉਣਾ ਹੈ, ਮੇਰਾ ਨਾਮ ਬਲਵੰਤ ਕੰਬੋਜ, ਪਿੰਡ ਆਪਣਾ ਸੈਦੇ ਕਮੋਨ, ਜੋ ਡਿਸਟ੍ਰਿਕਟ ਆਪਣਾ ਫਿਰੋਜ਼ਪੁਰ ਲੱਗਦੀ ਲੱਗਦਾ ਤੇ ਤਹਿਸੀਲ ਜੋ ਗੁਰੂ ਹਰਸਹਾਇ ਲੱਗਦੀ ਆ, ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਸਤਾਈ ਛੇ ਸੌ ਤਿੰਨ। ਅੰਕਲ ਜੀ, ਮਾੜੀ ਕੱਟੀ ਨੂੰ ਉਹਦਾ ਲੈ ਵਿਖਾ ਦੋਗੇ? ਲੈ ਮਾੜਾ ਦਿਖਾਇਓ ਕੱਟੀ ਵੀ। ਲਕਸ਼ ਸਿਕੰਦਰ ਦੀ ਜੋ ਆਪਾਂ ਤੁਹਾਨੂੰ ਕੱਟੀ ਦਿਖਾ ਰਹੇ ਹਾਂ। ਕੱਟੀ ਕਾਫੀ ਕਾਲੀ ਸ਼ਾਹ, ਬਿਲਕੁਲ ਜੈਡ ਬਲੈਕ ਆਈ ਆ। ਸਿਕੰਦਰ ਲਕਸ਼ਮੀ ਡੇਰੀ ਫਾਰਮ। ਇਹਦੀ ਦਾਖੀ ਦੇਖ ਵੀ ਲਾਗੇ ਦੂਜੇ ਪਸ਼ੂਆਂ ਨਾਲ ਹੀ ਹੈ ਨਾ।
ਹਾਂ।
ਠੀਕ ਹੈ।
ਫਿਰ ਇਹ ਚੀਜ਼ ਹੋਰ ਵੇਖ, ਅਜੇ ਤੂੰ ਇਹ ਦੋ ਦਿਨ ਲੱਗਾ ਮੈਂ ਤਾਂ ਪਿਆਰ ਜਿਵੇਂ ਉਹ ਆਪਣੀ ਨੀਲੀ ਰਾਵੀ ਨਹੀਂ ਕੱਟੀ, ਇਹ ਉਹ ਡਿਜ਼ਾਈਨ ਸਿਖਾਉਣਾ ਇਹਨੂੰ, ਇਹ ਉਹੀ ਚੀਜ਼ ਸਿਖਾਉਣੀ ਸ਼ੁਰੂ ਕਰ ਦੇਣੀ ਇਹਦੀ।
ਆ ਠੀਕ ਆ। ਠੀਕ ਆ। ਹਾਂ, ਇਹ ਕਿੰਨੇ ਦਿਨਾਂ ਦੀ ਹੋ ਗਈ ਅੱਜ ਅੰਕਲ ਜੀ?
ਅੱਜ ਮੇਰੇ ਖਿਆਲ ਛੀਆਂ ਕੁ ਦਿਨਾਂ ਦੀ।
ਛੇ ਦਿਨਾਂ ਦੀ।
ਹਾਂ
ਠੀਕ ਹੈ, ਠੀਕ ਹੈ। ਬੜੀ ਮਿਹਰਬਾਨੀ ਅੰਕਲ ਜੀ ਤੁਹਾਡੀ।
ਹਾਂ, ਇਹ ਨਾ ਪਹਿਲੇ ਦਿਨ ਤੋਂ ਹੀ ਚੁੰਘਿਆ ਇਹਨੇ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਆਪਣੇ ਥਣ ਫਲ ਮੂੰਹ 'ਚ ਨਹੀਂ ਪਾਉਂਦਾ, ਇਹਨੇ ਪਹਿਲੇ ਦਿਨ ਜਿੱਦਣ ਮੈਂ ਪਾਈ ਹੈ ਨਾ ਤੇ ਪੂਰਾ ਚੁੰਘਿਆ ਇਹਨੇ ਵੀ।
ਠੀਕ ਆ। ਠੀਕ ਹੈ ਜੀ। ਹਾਂ ਹਾਂ।
ਨਹੀਂ ਤਾਂ ਕਈ ਫਲ ਨੂੰ ਆਪਾਂ ਮਬੋਲਾ ਜਾਂਦਾ ਨਾ ਵੀ ਪਾਉਣੇ ਮੂੰਹ ਦੇ ਵਿੱਚ ਤੇ ਥਣ ਨਹੀਂ ਦੁੱਖਦਾ ਤੇ ਆਪਾਂ ਨੂੰ ਨੱਪਣਾ ਪੈਂਦਾ, ਅਗਾਂਹ ਧੱਕਣਾ ਪੈਂਦਾ ਨਾ, ਉਸੇ ਵੇਲੇ ਹੀ ਚੁੰਘਿਆ ਇਹਨੇ।
ਠੀਕ ਆ। ਹਾਂ ਹਾਂ। ਅੱਛਾ। ਠੀਕ, ਉਸ ਟਾਈਮ ਚੁੰਗ ਲਿਆ।
ਹਾਂ ਹੋਰ।
ਠੀਕ ਹੈ, ਠੀਕ ਹੈ ਜੀ, ਠੀਕ।